ਸਤਿ ਸ਼੍ਰੀ ਅਕਾਲ ਜੀ, ਜਸ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ ਜਿਹਦਾ ਨਾਮ ਹੈ ਚਾਹ ਤੇ ਚਰਚਾ, ਤੇ ਮੈਂ ਹਾਂ ਗੀਤ ਉਦੇ ਸੈਣੀ ਤੁਹਾਡੇ ਨਾਲ। ਤੇ ਮੈਂ ਉਮੀਦ ਕਰਦੀ ਹਾਂ ਸਾਡੇ ਸਾਰੇ ਦਰਸ਼ਕ ਵਧੀਆ ਹੋਣਗੇ, ਸਿਹਤਮੰਦ ਹੋਣਗੇ। ਤੇ ਚਲੋ ਜੀ, ਅੱਜ ਅੱਜ ਆਪਾਂ ਅੱਜ ਦੀ ਇਹ ਚਾਹ ਦੀ ਚਰਚਾ ਸ਼ੁਰੂ ਕਰਦੇ ਹਾਂ। ਚਰਚਾ ਅੱਜ ਦੀ ਖਾਸ ਹੈ ਤੇ ਖਾਸ ਹੋਣ ਦੇ ਨਾਲ ਨਾਲ ਉਹ ਬਹੁਤ ਜ਼ਿਆਦਾ ਜ਼ਰੂਰੀ ਵੀ ਹੈ। ਲੇਕਿਨ ਸਭ ਤੋਂ ਪਹਿਲਾਂ ਕੁਝ ਜਨਰਲ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ। ਆਪਾਂ ਕਹਿੰਦੇ ਆ ਨਾ ਕਿ ਸਾਡਾ ਬਿਹੇਵੀਅਰ ਹੀ ਸਾਡੀ ਅਸਲੀ ਪਹਿਚਾਨ ਹੁੰਦਾ ਹੈ। ਕਹਿੰਦੇ ਕਿ ਬੰਦੇ ਨੂੰ ਜੇ ਪਹਿਚਾਨਣਾ ਹੈ, ਉਹਦੀ ਸਿਵਿਕ ਸੈਂਸ ਨੂੰ ਪਹਿਚਾਨਣਾ ਹੈ, ਤੇ ਉਹਦੇ ਬਿਹੇਵੀਅਰ, ਉਹਦੇ ਬੋਲਚਾਲ ਨੂੰ ਪਹਿਚਾਨੋ। ਠੀਕ ਹੈ, ਭਾਸ਼ਾ ਭਾਵੇਂ ਕੋਈ ਵੀ ਹੋਵੇ, ਇਨਸਾਨ ਦੀ ਸਭ ਤੋਂ ਵੱਡੀ ਪਹਿਚਾਨ ਉਹਦੇ ਵਰਤਾਵ ਵਿੱਚ ਹੁੰਦੀ ਹੈ। ਰਾਈਟ? ਇਹ ਗੱਲ ਸਹੀ ਹੈ, ਤੁਸੀਂ ਸਾਰੇ ਅਗਰੀ ਕਰਦੇ ਹੋ। ਜਿੱਥੇ ਵੀ ਬੰਦਾ ਜਾਵੇ, ਆਪਣੇ ਪਿੰਡ, ਆਪਣੇ ਸ਼ਹਿਰ ਜਾਂ ਫਿਰ ਕਿਸੇ ਹੋਰ ਦੇਸ਼ ਦੇ ਵਿੱਚ, ਜੇ ਉਹ ਪਬਲਿਕ ਜਗ੍ਹਾ ਤੇ ਤਮੀਜ਼ ਦੇ ਨਾਲ ਬਿਹੇਵ ਕਰੇ, ਗੱਲ ਕਰੇ, ਤਾਂ ਲੋਕ ਉਸ ਦੀ ਇੱਜ਼ਤ ਕਰਦੇ ਆ ਔਰ ਉਹਨੂੰ ਯਾਦ ਰੱਖਦੇ ਆ। ਪਰ ਜੇਕਰ ਉਹ ਛੋਟੀ-ਛੋਟੀ ਗੱਲਾਂ ਨੂੰ ਵੀ ਬਹੁਤ ਲਾਈਟਲੀ ਲਵੇ, ਮਿਸਬਿਹੇਵ ਕਰੇ, ਉਧਰ ਦੇ ਕਲਚਰ, ਉਧਰ ਦੇ ਰੂਲਸ ਨੂੰ ਡਿਸਰਿਸਪੈਕਟ ਕਰੇ, ਤਾਂ ਫਿਰ ਗੱਲ ਸਿਰਫ ਉਸ ਬੰਦੇ ਤੱਕ ਨਹੀਂ ਰਹਿ ਜਾਂਦੀ, ਕਮਿਊਨਿਟੀ ਦਾ ਨਾਮ ਵੀ ਉਸ ਦੇ ਨਾਲ ਜੁੜਿਆ ਹੁੰਦਾ ਹੈ ਤੇ ਫਿਰ ਟਾਰਗੇਟ ਉਸ ਕਮਿਊਨਿਟੀ ਨੂੰ ਵੀ ਕੀਤਾ ਜਾਂਦਾ ਹੈ। ਹੁਣ ਤੁਸੀਂ ਦੱਸੋ ਮੈਨੂੰ ਕਿ ਜਦੋਂ ਅਸੀਂ ਕਿਸੇ ਹੋਰ ਦੇਸ਼ 'ਚ ਹੁੰਨੇ ਆ, ਕਿ ਸਾਨੂੰ ਆਪਣੇ ਐਕਸ਼ਨਸ ਤੇ ਹੋਰ ਵੱਧ ਧਿਆਨ ਦੇਣਾ ਚਾਹੀਦਾ ਹੈ? ਕੀ ਲੱਗਦਾ ਹੈ ਤੁਹਾਨੂੰ, ਕੁਝ ਲੋਕ ਅਬਰੋਡ ਜਾ ਕੇ ਰੂਲਸ ਨੂੰ ਲਾਈਟਲੀ ਲੈ ਲੈਂਦੇ ਆ? ਜਦੋਂ ਮੈਂ ਖਾਸ ਕਰਕੇ ਏਸ਼ੀਅਨਸ ਦੀ ਗੱਲ ਕਰਦੀ ਆ, ਜਦੋਂ ਕੋਈ ਏਸ਼ੀਅਨ ਜਾਂ ਇੰਡੀਅਨ ਗਲਤ ਬਿਹੇਵ ਕਰੇ, ਕਿ ਪੂਰੀ ਕਮਿਊਨਿਟੀ ਨੂੰ ਉਸ ਦਾ ਬੁਰਾ ਭੁਗਤਣਾ ਪੈਂਦਾ ਹੈ? ਕੀ ਇਹ ਫੇਅਰ ਹੈ ਕਿ ਇੱਕ ਬੰਦੇ ਦੀ ਵੀਡੀਓ ਤੇ ਸਾਰੇ ਇੰਡੀਅਨਸ ਜੱਜ ਹੋ ਜਾਂਦੇ ਆ? ਜਦੋਂ ਅਸੀਂ ਟਰੈਵਲ ਕਰਦੇ ਆ, ਕਿ ਕਲਚਰਲ ਇੱਕ ਕਲਚਰ ਡਿਫਰੈਂਸ ਨੂੰ ਸਮਝਣਾ ਵੀ ਕਿਤੇ ਨਾ ਕਿਤੇ ਸਾਡੀ ਜ਼ਿੰਮੇਵਾਰੀ ਬਣਦੀ ਆ ਨਾ, ਜਦੋਂ ਆਪਾਂ ਕਿਤੇ ਹੋਰ ਟਰੈਵਲ ਕਰ ਰਹੀ ਹੋਈਏ ਕਿਸੇ ਹੋਰ ਦੇਸ਼ ਦੇ ਵਿੱਚ ਤੇ ਜਦੋਂ ਸਾਨੂੰ ਉੱਥੇ ਰਹਿਣਾ ਹੋਵੇ? ਕੀ ਤੁਸੀਂ ਕਦੀ ਇਹ ਨੋਟਿਸ ਕੀਤਾ ਹੈ ਕਿ ਕੁਝ ਟੂਰਿਸਟ ਆਪਣੇ ਆਪ ਨੂੰ ਰੂਲਸ ਤੋਂ ਉੱਪਰ ਸਮਝ ਲੈਂਦੇ ਆ?
ਤੇ ਫਿਰ ਮਿਸਬਿਹੇਵ ਕਰਦੇ ਆ ਉੱਥੇ। ਅਬਰੋਡ ਜਾ ਕੇ ਇੰਡੀਅਨ ਕਮਿਊਨਿਟੀ ਦੀ ਇਮੇਜ ਕੌਣ ਬਣਾਉਂਦਾ? ਇਹ ਬੜਾ ਮੂਲ ਸਵਾਲ ਹੈ। ਅਬਰੋਡ ਜਾ ਕੇ ਇੰਡੀਅਨ ਕਮਿਊਨਿਟੀ ਦੀ ਇਮੇਜ ਕੌਣ ਬਣਾਉਂਦਾ ਹੈ? ਸਾਡੀ ਮਿਹਨਤ ਬਣਾਉਂਦੀ ਹੈ, ਸਾਡਾ ਬਿਹੇਵੀਅਰ ਬਣਾਉਂਦਾ ਹੈ, ਕੀ ਬਣਾਉਂਦਾ ਹੈ? ਤੇ ਇੱਕ ਹੋਰ ਇੰਪੋਰਟੈਂਟ, ਜੋ ਅੱਜ ਦੀ ਇਸ ਚਰਚਾ ਦਾ ਐਸੈਂਸ ਤੁਸੀਂ ਕਹਿ ਲਓ, ਜਿਹਦੇ ਤੇ ਤੁਸੀਂ ਸਾਰੇ ਅੱਜ ਮੇਰੇ ਨਾਲ ਜੁੜ ਕੇ ਆਪਣੀ ਗੱਲ ਕਰੋਗੇ, ਤੇ ਉਹ ਗੱਲ ਇਹ ਹੈ ਕਿ are we getting embarrassed on the global stage? Global stage ਤੇ ਇੰਡੀਅਨਸ ਤੁਹਾਨੂੰ ਲੱਗਦਾ ਹੈ ਕਿ ਐਮਬੈਰਸ ਹੋ ਰਹੇ ਨੇ, ਜਿਸ ਤਰੀਕੇ ਦੀ ਘਟਨਾਵਾਂ, ਜਿਸ ਤਰੀਕੇ ਦੇ ਵਾਇਰਲ ਵੀਡੀਓਜ਼ ਲਗਾਤਾਰ ਆ ਰਹੇ ਨੇ, ਜਿਸ ਤਰੀਕੇ ਦੇ ਆਰਟੀਕਲਸ ਰੈਡਿਟ ਤੇ ਕੀ ਵੱਡੇ ਵੱਡੇ ਇੰਟਰਨੈਸ਼ਨਲ ਫੋਰਮਸ ਤੇ ਉਹ ਆਰਟੀਕਲਸ ਲਿਖੇ ਜਾ ਰਹੇ ਨੇ? ਕੁਐਸਚਨ ਰਿਪੀਟ ਕਰਦੀ ਹਾਂ ਕਿ ਅਬਰੋਡ ਜਾ ਕੇ ਇੰਡੀਅਨ ਕਮਿਊਨਿਟੀ ਦੀ ਇਮੇਜ ਕੌਣ ਬਣਾਉਂਦਾ ਹੈ? ਸਾਡਾ ਬਿਹੇਵੀਅਰ ਕਿੰਨਾ ਕੁ ਮੈਟਰ ਕਰਦਾ ਹੈ ਉੱਥੇ? Are we getting embarrassed on the global stage? ਇਹ ਸਵਾਲ ਮੈਂ ਕਿਉਂ ਕਰ ਰਹੀ ਹਾਂ, ਉਸ ਦੇ ਪਿੱਛੇ ਕਾਰਨ ਬਹੁਤ ਸਾਰੇ ਨੇ। ਤੇ ਮੈਂ ਤੁਹਾਨੂੰ ਦੱਸਦਾਂ ਕਿ ਹਾਲ ਹੀ ਦੇ ਵਿੱਚ ਨਾ ਆਈਆਂ ਐਸੀ ਖਬਰਾਂ, ਵੀਡੀਓਜ਼ ਤੇ ਆਰਟੀਕਲਸ ਜਿਨ੍ਹਾਂ ਨੇ ਇਹ ਸਵਾਲ ਕਰਨ ਲਈ ਮਜਬੂਰ ਕੀਤਾ ਤੇ ਮੈਨੂੰ ਵੀ ਮਜਬੂਰ ਕੀਤਾ, ਇਸ ਤੇ ਗੱਲ ਕਰਨਾ, ਇਸ ਤੇ ਚਰਚਾ ਕਰਨਾ ਤੁਹਾਡੇ ਸਾਰਿਆਂ ਦੇ ਨਾਲ ਤੋਂ ਜ਼ਰੂਰੀ ਹੈ। ਮੈਂ ਤੁਹਾਨੂੰ ਕੁਝ ਵੀਡੀਓ ਸਕਰੀਨ ਤੇ ਦਿਖਾਉਣਾ ਚਾਹੁੰਦੀ ਹਾਂ, ਤੁਸੀਂ ਇਹਨਾਂ ਵੀਡੀਓਜ਼ ਨੂੰ ਗੌਰ ਨਾਲ ਦੇਖਣਾ। ਹਾਲਾਂਕਿ ਇਸ ਵੀਡੀਓ ਦੇ ਬਾਰੇ ਮੈਂ ਇੱਕ ਇੱਕ ਕਰਕੇ ਮੈਂ ਤੁਹਾਨੂੰ ਦੱਸਾਂਗੀ ਵੀ। ਇਹ ਤੇ ਆਰਟੀਕਲਸ ਨੇ ਜੋ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਰਹੇ ਹੋ ਕਿ "Why are Indian N R I so toxic, full of ignorance and cause online battles while Indians in are humble, educated and don't say unnecessary negative things?" ਲੇਕਿਨ ਫਿਰ ਵੀ ਇਹਨਾਂ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕਿਉਂ ਇਹਨਾਂ ਟਾਰਗੇਟ ਕੀਤਾ ਜਾ ਰਿਹਾ? "Indian tourist behave so poorly abroad question mark." ਇਸ ਤਰੀਕੇ ਦੇ ਕਈ ਆਰਟੀਕਲਸ ਤੁਹਾਨੂੰ ਅੱਜ ਦੀ ਡੇਟ ਵਿੱਚ ਵੇਖਣ ਨੂੰ ਮਿਲ ਜਾਣਗੇ, ਪੜ੍ਹਨ ਨੂੰ ਮਿਲ ਜਾਣਗੇ। ਸੋ ਇਹ ਪਹਿਲਾ ਵੀਡੀਓ ਹੈ ਜੀ ਬ੍ਰਿਟੇਨ ਦਾ, ਬ੍ਰਿਟੇਨ ਦੀ ਥੇਮਸ ਨਦੀ, ਜਿਹਦੇ ਵਿੱਚ ਇੱਕ ਇੰਡੀਅਨਸ ਦੇ ਬਿਹੇਵੀਅਰ ਨੇ ਪੂਰੀ ਕਮਿਊਨਿਟੀ ਨੂੰ ਸ਼ਰਮ ਮਹਿਸੂਸ ਕਰਵਾਈ ਹੈ। ਸ਼ਰਮਿੰਦਗੀ ਕੋਈ ਛੋਟੀ ਮੋਟੀ ਨਹੀਂ ਹੈ ਜੀ, ਪੂਰੀ ਗਲੋਬਲ ਸ਼ਰਮਿੰਦਗੀ ਉਠਾਉਣੀ ਪਈ ਹੈ ਇਸ ਵੀਡੀਓ ਕਰਕੇ। ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਵੀਡੀਓ, ਜਿੱਥੇ ਇੱਕ ਬੰਦਾ ਰਿਵਰ ਥੇਮਸ ਦੇ ਪਾਣੀ 'ਚ ਪੈਰ ਧੋ ਰਿਹਾ ਸੀ। ਤੁਹਾਨੂੰ ਸ਼ਾਇਦ ਇਹ ਬਿਹੇਵੀਅਰ ਬਹੁਤ ਕਾਮਨ ਲੱਗੇ, ਪਰ ਬਹੁਤ ਲੋਕਾਂ ਨੇ ਇਸ ਐਕਟ ਨੂੰ ਅਨਐਕਸੈਪਟੇਬਲ ਪਬਲਿਕ ਬਿਹੇਵੀਅਰ ਕਿਹਾ।
ਪਬਲਿਕ ਬਿਹੇਵੀਅਰ ਕਿਹਾ ਤੇ ਥੇਮਸ ਰਿਵਰ ਤੁਸੀਂ ਜਾਣਦੇ ਹੀ ਹੋ ਕਿ ਪਬਲਿਕ ਵਾਟਰਵੇ ਹੈ, ਸਭ ਲੋਕ ਉਹਨਾਂ ਪਾਣੀ ਉਹ ਤੋਂ ਪਾਣੀ ਪੀਂਦੇ ਨੇ ਤੇ ਉਹਦੇ 'ਚ ਪੈਰ ਧੋਣਾ ਡਿਸਰਿਸਪੈਕਟ ਹੈ। ਉੱਥੇ ਦੇ ਲੋਕਾਂ ਨੇ ਕਿਹਾ ਕਿ ਤੁਸੀਂ ਇਹਦੇ 'ਚ ਪੈਰ ਨਾ ਧੋਵੋ, ਅਸੀਂ ਇੱਥੇ ਆਹੀ ਪਾਣੀ ਪੀਂਦੇ ਹਾਂ। ਤੁਹਾਨੂੰ ਪਤਾ ਹੀ ਹੋਵੇਗਾ ਕਿ ਇਸ ਇਸ ਨਦੀ ਨੂੰ ਬੜੀ ਹੀ will power ਤੇ ਸਾਲਾਂ ਦੀ ਮਿਹਨਤ ਤੋਂ ਬਾਅਦ ਫਿਰ ਤੋਂ ਜ਼ਿੰਦਾ ਕੀਤਾ ਗਿਆ ਸੀਗਾ। ਇੱਕ ਟਾਈਮ ਤੇ ਇਸ ਦੀ ਹਾਲਤ ਵੀ ਪੋਲਿਊਸ਼ਨ ਦੀ ਵਜ੍ਹਾ ਦੇ ਨਾਲ ਐਵੇਂ ਦੀ ਸੀ ਜਿੱਦਾਂ ਸਾਡੇ ਇੰਡੀਆ 'ਚ ਕਿੰਨੀ ਹੀ ਨਦੀਆਂ ਦੀ ਇਸ ਵਕਤ ਹੋਈ ਪਈ ਹੈ। ਤੇ ਇਹਨੂੰ ਲੈ ਕੇ ਇੰਟਰਨੈਟ ਤੇ ਬਹੁਤ ਸਾਰੇ ਕਿੱਸੇ ਨੇ, ਆਰਟੀਕਲ ਤੁਹਾਨੂੰ ਪੜ੍ਹਨ ਨੂੰ ਮਿਲ ਜਾਣਗੇ। ਫਿਰ ਇਸ ਨੂੰ ਸਾਫ਼ ਕੀਤਾ ਗਿਆ ਤੇ ਇਹਦੇ ਪਾਣੀ ਨੂੰ ਅੱਜ ਦੀ ਡੇਟ ਵਿੱਚ ਯੂਜ਼ ਕੀਤਾ ਜਾਂਦਾ ਹੈ। ਤੇ ਕੁਝ ਲੋਕਾਂ ਨੇ ਕਿਹਾ ਕਿ ਆ ਪੈਰ ਧੋਣਾ ਇਹ ਅਨਐਕਸੈਪਟੇਬਲ ਹੈ, ਤੇ ਕਈ ਲੋਕਾਂ ਨੇ ਤੇ ਇਹ ਵੀ ਕਿਹਾ ਕਿ ਇੰਡੀਅਨ ਹੈ, ਹਾਂ, ਉਸ ਤੋਂ ਇਹੀ ਐਕਸਪੈਕਟ ਕੀਤਾ ਜਾ ਸਕਦਾ ਸੀ। ਸੋ ਇਹ ਅਗਰ ਜੇ ਕੋਈ ਵਾਈਟ ਟੂਰਿਸਟ ਉੱਥੇ ਕਰਦਾ ਨਾ ਤੇ ਮੈਨੂੰ ਲੱਗਦਾ ਕਿ ਤੇ ਪਤਾ ਨਹੀਂ ਇਸ਼ੂ ਬਣਨਾ ਸੀ ਨਹੀਂ ਬਣਨਾ ਸੀ, ਲੇਕਿਨ ਇੱਥੇ ਜੋ ਇਹ ਵੀਡੀਓ ਸਾਹਮਣੇ ਆਈ ਉਸ ਤੋਂ ਬਾਅਦ ਤੇ ਇੱਕ ਵੱਡਾ ਇਸ਼ੂ ਬਣ ਗਿਆ। ਲੇਕਿਨ ਪ੍ਰੋਬਲਮ ਇਹ ਹੈ ਕਿ ਇਹ ਸਿਰਫ ਇੱਕ ਬੰਦੇ ਦਾ ਕੇਸ ਨਹੀਂ ਰਹਿ ਗਿਆ, ਬਹੁਤ ਨਾਮ ਜਿਹੜੇ ਆ ਇਹ ਇਦਾਂ ਦੀ ਪਰਸੈਪਸ਼ਨਸ ਕਈ ਬਣੀਆਂ ਹੋਈਆਂ ਹੈ ਤੇ ਉਹ ਕਹਿੰਦੇ ਨੇ ਕਿ Indians abroad don't follow civic sense. ਤੇ ਜਦੋਂ ਇਹ ਗੱਲ ਕੀਤੀ ਜਾਂਦੀ ਹੈ ਨਾ, ਇਹ ਗੱਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੈ। ਤੁਹਾਨੂੰ ਨਾਲ ਦੇ ਨਾਲ ਹੋਰ ਵੀ ਕਈ ਵੀਡੀਓਜ਼ ਦੇਖਣ ਨੂੰ ਮਿਲਣਗੀਆਂ ਜਿੱਥੇ ਕੈਨੇਡਾ ਦੇ ਵਿੱਚ ਹੁਣੇ ਰੀਸੈਂਟਲੀ ਹੀ ਇੱਕ ਬੰਦਾ ਜਿਸ ਦਾ ਨਾਮ ਜਗਜੀਤ ਸਿੰਘ ਸੀਗਾ, ਇੰਡੀਆ ਤੋਂ ਆਇਆ ਸੀਗਾ ਆਪਣੇ ਨਿਊ ਬੋਰਨ ਜਿਹੜੇ ਆ ਪੋਤੇ ਨੂੰ ਮਿਲਣ ਲਈ, ਪਰ ਉਹ ਸਕੂਲ ਏਰੀਆ ਦੇ ਬਾਹਰ ਟੀਨੇਜ ਗਰਲਸ ਨੂੰ ਹਰਾਸ ਕਰਦਾ ਹੋਇਆ ਨਜ਼ਰ ਆਇਆ ਤੇ ਉਹਨਾਂ ਨੂੰ ਫੋਟੋ ਲੈਣ ਵਾਸਤੇ ਫੋਰਸ ਕੀਤਾ ਕੁੜੀਆਂ ਨੂੰ। ਫਿਰ you know ਬਹੁਤ ਹੀ ਇੱਕ toxic behaviour, physical proximity, unwanted touch, following school, ਮਤਲਬ ਇਹ ਬਾਹਰ ਇਹ ਬਿਹੇਵੀਅਰ ਉਹਦਾ ਨਜ਼ਰ ਆਇਆ। ਫਿਰ ਕੋਰਟ ਨੇ ਉਹਨੂੰ ਕਨਵਿਕਟ ਕਰ ਦਿੱਤਾ ਫॉर ਕ੍ਰਿਮੀਨਲ ਹਰਾਸਮੈਂਟ ਤੇ ਆਰਡਰ ਹੋਇਆ ਡਿਪੋਰਟੇਸ਼ਨ ਦਾ, ਪਰਮਾਨੈਂਟ ਕੈਨੇਡਾ ਐਂਟਰੀ ਉਹਦੀ ਬੈਨ ਹੋ ਗਈ ਆ। ਤੇ ਜੱਜ ਨੇ ਸਾਫ਼ ਕਿਹਾ ਕਿ ਇਸੇ ਤਰੀਕੇ ਦਾ ਬਿਹੇਵੀਅਰ ਐਕਸੈਪਟੇਬਲ ਇੱਥੇ ਨਹੀਂ ਹੈ। ਹੋਰ ਵੀ ਬਹੁਤ ਸਾਰੇ ਕੇਸਿਸ ਕੈਨੇਡਾ ਦੇ ਹੀ ਮੈਂ ਤੁਹਾਨੂੰ ਦੱਸਦਾ, ਬ੍ਰੈਂਪਟਨ 'ਚ ਇੱਕ ਰਿਵਰ ਦੇ ਵਿੱਚ ਚਾਰ ਦੋ ਕਪਲ ਸੀਗੇ, ਉਹ ਉੱਥੇ ਨਹਾਉਂਦੇ ਹੋਏ ਨਜ਼ਰ ਆਏ, ਸੋਪ ਲਗਾ ਰਹੇ ਆ ਇੱਕ ਦੂਸਰੇ ਦੀ ਬਾਡੀ ਤੇ, ਤੇ ਇਸ ਤਰੀਕੇ ਦੀ ਕਈ ਵੀਡੀਓਜ਼ ਜਿਹੜੇ ਆ ਉਹ ਵਾਇਰਲ ਹੋਈਆਂ। ਤੇ ਗੱਲ ਇੱਥੋਂ ਦੀ ਹੀ ਬਹੁਤ ਵੱਧ ਜਾਂਦੀ ਹੈ ਕਿ ਇਹਨਾਂ ਕਰਕੇ ਪੂਰੀ ਕਮਿਊਨਿਟੀ ਨੂੰ ਕਿੰਨਾ ਕੁਝ ਸੁਣਨਾ ਪੈਂਦਾ ਹੈ ਤੇ ਫਿਰ ਟਾਰਗੇਟ ਕੀਤਾ ਜਾਂਦਾ ਹੈ। ਕਾਲਰ ਸਾਡੇ ਨਾਲ ਜੁੜੇ ਹੋਏ ਨੇ ਕਾਫੀ ਦੇਰ ਤੋਂ, ਆਓ ਉਹਨਾਂ ਨਾਲ ਪਹਿਲਾਂ ਗੱਲ ਕਰਦੇ ਹਾਂ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਗੀਤ ਜੀ, ਮੈਂ ਗੁਰਦੀਪ ਸਿੰਘ ਸੰਧਰ ਓਕਲਾਹੋਮਾ ਦੇ ਟਲਸਾ ਸ਼ਹਿਰ ਤੋਂ ਬੋਲਦਾ ਜੀ।
ਸਤਿ ਸ਼੍ਰੀ ਅਕਾਲ। ਹਾਂਜੀ sir, thank you so much call ਕਰਨ ਦੇ ਲਈ। ਤੇ ਸਰ ਹੁਣ ਅੱਜ ਦਾ ਇਹ ਟੌਪਿਕ ਬੜਾ ਇੰਪੋਰਟੈਂਟ, ਤੇ ਵਿਚਾਰ ਰੱਖੋ ਸਰ ਆਪਣੇ ਤੁਸੀਂ।
ਸਾਰੇ ਜੀ ਜੀ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਗੀਤ ਜੀ, ਜਿਸ ਬਾਗ ਦਾ ਮਾਲੀ ਨਹੀਂ ਹੁੰਦਾ, ਉਹ ਬਾਗ ਉੱਜੜ ਜਾਂਦਾ ਹੈ।
ਹਾਂਜੀ, ਸਹੀ ਹੈ ਗੱਲ।
ਸਭ ਤੋਂ ਵੱਧ ਜ਼ਿੰਮੇਵਾਰੀ ਮਾਪਿਆਂ ਦੀ ਹੁੰਦੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਹੋ ਜਿਹੇ ਸੰਸਕਾਰ ਦਿੱਤੇ ਨੇ, ਕਿਹੋ ਜਿਹੇ ਕਿਰਦਾਰ ਦਿੱਤੇ ਨੇ।
ਹੂੰ
ਜਿਸ ਵੀ ਦੇਸ਼ ਵਿੱਚ ਜਾਂਦੇ ਹੋ, ਉੱਥੇ ਜਾਣ ਤੋਂ ਪਹਿਲਾਂ ਬਹੁਤ ਜ਼ਰੂਰੀ ਹੁੰਦਾ ਹੈ ਕਿ ਉੱਥੋਂ ਦੇ ਬਿਹੇਵੀਅਰ ਨੂੰ, ਉੱਥੇ ਦੇ ਕਾਨੂੰਨ ਨੂੰ, ਉੱਥੇ ਦੇ ਕੀ ਚਾਲ ਚੱਲਣ ਹੈ ਉਸ ਦੇਸ਼ ਦਾ, ਉਹਦੇ ਬਾਰੇ ਥੋੜ੍ਹੀ ਬਹੁਤ ਜਾਣਕਾਰੀ ਜ਼ਰੂਰ ਲੈ ਲੈਣੀ ਚਾਹੀਦੀ ਹੈ।
ਯਾ ਟਰੂ, ਕਰੈਕਟ।
ਜਦੋਂ ਮੈਂ ਅਮਰੀਕਾ ਆਇਆ ਸੀ ਤੇ ਮੈਂ ਕਾਫੀ ਸਟੱਡੀ ਅਮਰੀਕਾ ਬਾਰੇ ਪਹਿਲਾਂ ਕੀਤੀ ਸੀ ਕਿ ਉੱਥੇ ਕੀ ਤੌਰ ਤਰੀਕਾ ਔਰ ਕੀ ਆ, ਔਰ ਉਸ ਤੋਂ ਇੱਕ ਮੇਰੇ ਹੱਥ ਇੱਕ ਦੋ ਚੰਗੀਆਂ ਕਿਤਾਬਾਂ ਲੱਗੀਆਂ ਤੇ ਜਿਨ੍ਹਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਠੀਕ ਠਾਕ ਰਿਹਾ ਇੱਥੇ।
ਹੂੰ ਅੱਛਾ। ਹੂੰ ਅੱਛਾ। ਹੂੰ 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 ਹੂੰ
ਸੋ ਜੇ ਗੁਨਾਹ ਪੰਜਾਬ ਵਿੱਚ ਹੋਰ ਸੂਬਿਆਂ ਵਾਲਾ ਕਰੇ ਤਾਂ ਕਹਿੰਦੇ ਆ ਸਭ ਨੂੰ ਬਾਹਰ ਕੱਢੋ,
ਹੂੰ ਹੂੰ
ਤੇ ਜੇ ਆਪਣੇ ਵਾਲਾ ਕਰੇ ਤਾਂ ਕੀ ਕਰੀਏ?
ਹੂੰ ਜੀ।
ਸਜ਼ਾ ਉਸੇ ਨੂੰ ਦੋ ਜੋ ਗੁਨਾਹ ਕਰਦਾ ਹੈ। ਇੱਕ ਦੇ ਕਰਕੇ ਸਾਰਿਆਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ।
ਹੂੰ ਉਹ ਤੇ ਗਲਤ ਹੈ ਸਰ, ਫੇਅਰ ਨਹੀਂ ਹੈ ਇਹ, ਪਰ ਇਸ ਤਰੀਕੇ ਦਾ ਬਿਹੇਵੀਅਰ ਵੀ ਤੇ ਐਕਸੈਪਟੇਬਲ ਨਹੀਂ।
ਜੀ, ਕੀ ਬਾਹਰਲੇ ਕੀ ਬਾਹਰਲੇ ਹਾਂਜੀ, ਕੀ ਬਾਹਰਲੇ ਮੁਲਕਾਂ 'ਚ ਸਾਡੀ ਕਮਿਊਨਿਟੀ ਵਾਲੇ ਗੁਨਾਹ ਨਹੀਂ ਕਰਦੇ?
ਹੂੰ ਹੂੰ
ਫਰੌਤੀਆਂ ਮੰਗਣ ਵਾਲੇ ਵੀ ਪੰਜਾਬੀ ਨੇ ਤੇ ਜਿਹਨਾਂ ਤੋਂ ਮੰਗੀਆਂ ਜਾ ਰਹੀਆਂ ਉਹ ਵੀ ਪੰਜਾਬੀ ਨੇ। ਤੇ ਦੱਸੋ ਅਸੀਂ ਕਿਸ ਦੀ ਮਾਂ ਨੂੰ ਮਾਸੀ ਕਹੀਏ?
ਹੂੰ ਹੂੰ <laughs>
ਇੱਥੋਂ ਦੇ ਇੰਨੇ ਸਖਤ ਕਾਨੂੰਨਾਂ ਦੇ ਬਾਵਜੂਦ ਅਸੀਂ ਬਾਜ਼ ਨਹੀਂ ਆਉਂਦੇ। ਕਹਿੰਦੇ ਆ ਨਾ ਕਿ ਸੌ ਦਿਨ ਸਾਧ ਦਾ ਤੇ ਇੱਕ ਦਿਨ ਚੋਰ ਦਾ, ਇੱਕ ਨਾ ਇੱਕ ਦਿਨ ਫੜੇ ਹੀ ਜਾਣਾ ਹੈ ਤੇ ਡਿਪੋਰਟ ਹੋਣਾ ਹੀ ਪਵੇਗਾ।
ਜੀ ਜੀ ਫੜੇ ਹੀ ਜਾਣਾ ਹੈ, ਹੋਣਾ ਹੈ। ਹੂੰ
ਇੱਕ ਦੀ ਗਲਤੀ ਕਰਕੇ ਸਾਰਾ ਸਮਾਜ ਹੀ ਗੰਧਲਾ ਹੁੰਦਾ ਹੈ। ਜ਼ਰੂਰ ਸਭ ਤੇ ਅਸਰ ਪੈਂਦਾ ਹੈ, ਕੋਈ ਸ਼ੱਕ ਨਹੀਂ, ਪਰ ਸਭ ਨੂੰ ਉਸੀ ਨਜ਼ਰ ਨਾਲ ਦੇਖਣਾ ਵੀ ਗਲਤ ਹੈ।
ਹੂੰ
ਸਾਡੇ ਲੋਕੀ ਬਹੁਤ ਭਲਾਈ ਦੇ ਕੰਮ ਵੀ ਕਰਦੇ ਨੇ, ਪਰ ਕਹਿੰਦੇ ਆ ਨਾ ਕਿ ਤੁਹਾਡੀ ਇੱਕ ਗਲਤੀ ਤੁਹਾਡੇ ਕੀਤੇ ਹੋਏ ਚੰਗੇ ਸੌ ਕੰਮਾਂ ਤੇ ਵੀ ਪਾਣੀ ਫੇਰ ਦਿੰਦੀ ਹੈ।
ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ ਸਹੀ।
ਸੋ ਆਓ ਆਪਣੇ ਕਿਰਦਾਰ ਵਧੀਆ ਬਣਾਈਏ, ਹੋਰਾਂ ਲਈ ਗੁੱਡ ਐਗਜ਼ਾਮਪਲਸ ਪੇਸ਼ ਕਰੀਏ।
ਹੂੰ
ਸਾਡੀ ਤੇ ਸਾਡੀ ਕੌਮ ਦੀ ਥੂ ਥੂ ਨਹੀਂ, ਵਾਹ ਵਾਹ ਹੋਵੇ।
ਕਰੈਕਟ।
ਸਾਡੇ ਬਹੁਤ ਸਾਰੇ ਪੰਜਾਬੀ ਡਰਾਈਵਰ ਚੌਂਕੜੀ ਮਾਰ ਕੇ ਟਰੱਕ ਚਲਾਉਂਦੇ ਨੇ ਗੀਤ ਜੀ, ਇੱਕ ਲੱਤ ਬੋਨਟ ਤੇ ਹੁੰਦੀ ਹੈ, ਚਲਾਉਂਦੇ ਹੋਏ ਮੂਵੀਜ਼ ਦੇਖਦੇ ਆ ਜਾਂ ਫੋਨਾਂ ਉੱਪਰ ਹੁੰਦੇ ਆ, ਫਿਰ ਜੇਲ੍ਹਾਂ ਵਿੱਚ ਸੜਦੇ ਆ। ਇੰਜ ਨਾ ਕਰੀਏ। ਇਹ ਪਚਾਨਵੇਂ ਪਰਸੈਂਟ ਡਰਾਈਵਰਸ ਕੋਈ ਨਾ ਕੋਈ ਨਸ਼ਾ ਕਰਦੇ ਨੇ, ਸਿੱਧ ਹੋ ਚੁੱਕਾ ਹੈ। ਤੇ ਇਸ ਗੋਰੇ ਪੂਰੀ ਰਿਸਪੌਂਸੀ ਨਾਲ ਟਰੱਕ ਚਲਾਉਂਦੇ ਨੇ, ਇਹਦੀ ਟਰੱਕ ਦੀ ਪੂਜਾ ਕਰਦੇ ਨੇ ਗੋਰੇ, ਔਰ ਬਹੁਤ ਡਿਸਪਲਿਨ ਵਿੱਚ ਹੋ ਕੇ ਟਰੱਕ ਚਲਾਉਂਦੇ ਆ। ਸਾਡੇ ਤੇ ਕੱਛੇ ਸਣੇ ਹੀ ਬਹਿ ਜਾਂਦੇ ਆ। ਸੋ ਅੰਤ ਵਿੱਚ ਇੰਨਾ ਹੀ ਕਹੂੰਗਾ, ਜ਼ਿੰਦਗੀ ਦੇ ਰੰਗ ਮੰਚ ਰੰਗ ਰੰਗ ਮੰਚ ਦੇ ਉੱਤੇ ਆਪਣਾ ਕਿਰਦਾਰ ਇੰਨੀ ਸ਼ਿੱਦਤ ਦੇ ਨਾਲ ਪੇਸ਼ ਕਰੋ ਕਿ ਜਦੋਂ ਪਰਦਾ ਡਿੱਗ ਪਵੇ ਤਾਂ ਵੀ ਲੋਕ ਤਾੜੀਆਂ ਵਜਾਉਂਦੇ ਰਹਿਣ, ਅਰਥਾਤ ਮਰਨ ਤੋਂ ਬਾਅਦ ਵੀ ਤੁਹਾਨੂੰ ਲੋਕੀ ਯਾਦ ਰੱਖਣ।
ਹੂੰ ਯਾਦ ਕਰਨ।
ਸੋ ਜਿੰਨੇ ਕੰਮ ਅਸੀਂ ਇੱਥੇ ਚੰਗੇ ਕਰਦੇ ਹਾਂ, ਉਹ ਕੰਮ ਜਾਰੀ ਰਹਿਣੇ ਚਾਹੀਦੇ ਆ, ਚੰਗੇ ਕਿਰਦਾਰ ਕਰਨੇ ਚਾਹੀਦੇ ਆ। ਸੋ ਸਭ ਤੋਂ ਵੱਡੀ ਜ਼ਿੰਮੇਵਾਰੀ ਪੇਰੈਂਟਸ ਦੀ ਆ ਕਿ ਆਪਣੇ ਬੱਚਿਆਂ ਨੂੰ ਕਿਰਦਾਰ ਅੱਛੇ ਦਿਓਗੇ ਤਾਂ ਉਹਦਾ ਰਿਜ਼ਲਟ ਵੀ ਅੱਛਾ ਆਵੇਗਾ।
ਹਾਂ, ਅੱਛਾ, thank you sir,
Thank you ਗੀਤ ਜੀ, ਬਹੁਤ ਅੱਛਾ programme ਪੇਸ਼ ਕਰਦੇ ਹੋ ਔਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਤੁਹਾਡਾ ਪ੍ਰੋਗਰਾਮ ਸੁਣ ਕੇ। Thank you ਜੀ,
thank you sir. ਬੜੀ ਖੂਬਸੂਰਤੀ ਦੇ ਨਾਲ ਤੁਸੀਂ ਇਹ ਸਾਰੀਆਂ ਗੱਲਾਂ ਕਹੀਆਂ, ਮੈਨੂੰ ਸੁਣ ਕੇ ਬੜਾ ਮਜ਼ਾ ਆਇਆ। Thank you so much sir, ਐਦਾਂ ਹੀ ਸਾਡੇ ਨਾਲ ਹਮੇਸ਼ਾ ਜੁੜੇ ਰਹਿਣਾ।
thank you,
Thank you so much for calling us.
thank you, thank you ਬੇਟਾ।
Thank you sir. ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਲੇਕਿਨ ਮੈਂ ਉਹਨਾਂ ਨੂੰ ਕਹਿਣਾ ਚਾਹਾਂਗੀ ਸਾਨੂੰ ਇੱਥੇ ਇੱਕ ਬ੍ਰੇਕ ਲਈ ਰੁਕਣਾ ਹੈ ਤੇ ਬ੍ਰੇਕ ਤੋਂ ਬਾਅਦ ਗੱਲ ਜਿਹੜੀ ਹੈ, ਚਰਚਾ ਜਿਹੜੀ ਹੈ, ਉਹ ਅੱਗੇ ਜਾਰੀ ਰਹੇਗੀ। ਛੋਟਾ ਜਿਹਾ ਬ੍ਰੇਕ, ਫਟਾਫਟ ਹਾਜ਼ਰ ਹੋਣੇ ਹਾਂ ਤੇ ਗੱਲ ਕਰਦੇ ਹਾਂ ਤੁਹਾਡੇ ਸਾਰਿਆਂ ਨਾਲ। ਤੇ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਚਾਹ ਤੇ ਚਰਚਾ, ਤੇ ਅੱਜ ਦੀ ਚਰਚਾ ਹੋ ਰਹੀ ਹੈ ਕੁਝ ਅਜਿਹੀ ਵਾਇਰਲ ਵੀਡੀਓਜ਼ ਤੇ ਜਿਨ੍ਹਾਂ ਨੂੰ ਵੇਖ ਕੇ ਮੈਂ ਤੁਹਾਨੂੰ ਕਹਾਂ ਕਿ ਮੈਨੂੰ ਖੁਦ ਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ, ਤੇ ਉਦਾਂ ਦੀ ਵੀਡੀਓ ਵੇਖ ਕੇ you know ਇੱਕ ਹੀ ਗੱਲ ਆਂਦੀ ਹੈ ਕਿ ਜੇ ਗਲੋਬਲ ਸਟੇਜ ਤੇ ਇੰਡੀਅਨਸ ਨੂੰ ਇੰਡੀਅਨਸ ਦਾ ਜਿਹੜਾ ਬਿਹੇਵੀਅਰ ਆ ਇੰਨਾ ਬੁਰਾ ਹੈ ਤੇ ਫਿਰ ਲੋਕ ਤੇ ਇਹ ਗੱਲ ਕਹਿਣਗੇ ਹੀ, ਲੇਕਿਨ ਇਹ ਵੀ ਫੇਅਰ ਨਹੀਂ ਹੈ ਕਿ ਪੂਰੇ ਇੰਡੀਅਨ ਕਮਿਊਨਿਟੀ ਨੂੰ you know ਇਹਨਾਂ ਸਾਰੀ ਬਿਹੇਵੀਅਰ ਕਰਕੇ, ਇਸ ਤਰੀਕੇ ਦੀ ਡਿਸਰਿਸਪੈਕਟ ਕਰਕੇ ਉਹਨਾਂ ਨੂੰ ਵੀ ਬੁਰਾ ਮਹਿਸੂਸ ਹੋਵੇ, ਉਹਨਾਂ ਨੂੰ ਵੀ ਝੇਲਣਾ ਪਵੇ। ਕਹਿਣ ਦਾ ਭਾਵ ਇਹ ਹੈ ਕਿ ਟਾਰਗੇਟ ਉਹਨਾਂ ਨੂੰ ਕੀਤਾ ਜਾਂਦਾ ਹੈ ਗਲੋਬਲ ਸਟੇਜ ਤੇ, ਤੇ ਫਿਰ ਉਹ ਵੀ ਸਹੀ ਨਹੀਂ ਹੈ। ਲੇਕਿਨ ਇਸ ਤਰੀਕੇ ਦਾ ਜਿਹੜਾ ਬਿਹੇਵੀਅਰ ਹੈ ਅਬਰੋਡ ਜਾ ਕੇ, ਇਹ ਵੀ ਐਕਸੈਪਟੇਬਲ ਨਹੀਂ ਹੈ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਆਓ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਜਵਾ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਜੀ ਗੀਤ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂ, ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਅਸੀਂ ਅੱਜ ਸ਼ੋਅ ਕਰ ਰਹੇ ਹਾਂ ਜਾਂ ਅਸੀਂ ਕਾਲਾਂ ਵੀ ਕਰ ਰਹੇ ਹਾਂ, ਅਸੀਂ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ ਨਹੀਂ ਕਰ ਰਹੇ, ਸਿਰਫ ਇਸ ਕਰਕੇ ਦੱਸ ਰਹੇ ਹਾਂ ਵੀ ਸ਼ਾਇਦ ਜੇ ਕੋਈ ਐਵੇਂ ਕਰਦਾ ਹੋਵੇ ਤਾਂ ਉਹ ਹਟ ਜਾਵੇ, ਸੋ that ਇਹਦੇ ਨਾਲ ਜਿਹੜਾ ਸਾਡਾ ਇਮੇਜ ਇੰਪਰੂਵ ਹੋਏ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਹੁਣ ਅੱਗੇ ਆਪਾਂ ਚੱਲਦੇ ਹਾਂ। ਇਸ ਕਰਕੇ ਦੇਖੋ, ਅਸੀਂ ਇੱਥੇ ਮਿਹਨਤ ਕਰਦੇ ਹਾਂ, ਰਿਚ ਵੀ ਹਾਂ, ਸਭ ਕੁਝ ਹੈ, ਕਿਸੇ ਨੇ ਸਾਡਾ ਬੈਂਕ ਬੈਲੈਂਸ ਨਹੀਂ ਦੇਖਣਾ, ਕਿਸੇ ਨੇ ਮੈਨੂੰ ਇਹ ਨਹੀਂ ਦੇਖਣਾ ਵੀ ਮੈਂ ਡਾਕਟਰ ਹਾਂ ਜਾਂ ਦੂਜਾ ਇੰਜੀਨੀਅਰ ਹੈ, ਜਾਂ ਸਾਡਾ ਜਿਹੜਾ ਬਿਹੇਵੀਅਰ ਪਬਲਿਕ ਪਲੇਸ ਤੇ ਹੈ ਉਹੀ ਗਿਣਿਆ ਜਾਣਾ।
ਹੂੰ ਜੀ, ਕਰੈਕਟ ਕਰੈਕਟ। ਹੂੰ
ਹੁਣ ਮੈਂ ਫਾਰ ਐਗਜ਼ਾਮਪਲ ਛੋਟੀਆਂ ਛੋਟੀਆਂ ਐਗਜ਼ਾਮਪਲਾਂ ਤੁਹਾਨੂੰ ਮੈਂ ਦੱਸਦਾ, ਮੋਟੀਆਂ ਨੂੰ ਛੱਡ ਕੇ, ਜਿਹੜੀ ਰੋਜ਼ ਦੀ ਜ਼ਿੰਦਗੀ 'ਚ ਹੁੰਦੇ ਆ ਤੇ ਉੱਥੋਂ ਅਸੀਂ ਪਛਾਣੇ ਜਾਂਦੇ ਹਾਂ।
ਜੀ, ਹੂੰ
Return policy of these stores, ਜਦੋਂ ਅਸੀਂ ਸਮਾਨ ਲੈ ਕੇ ਆਉਂਦੇ ਹਾਂ ਦੁਬਾਰਾ ਇੱਥੇ ਹੈ ਬਈ ਤੁਸੀਂ ਪੰਦਰਾਂ ਦਿਨ, ਵੀਹ ਦਿਨ, ਮਹੀਨੇ 'ਚ ਤੁਸੀਂ ਸਮਾਨ ਨੂੰ ਮੋੜ ਸਕਦੇ ਜੇ।
ਅੱਛਾ, ਹੂੰ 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 ਜੀ,
ਸਾਡੇ ਬਹੁਤ ਸਾਰੇ ਅਸੀਂ ਦੇਖੇ ਗਏ ਹੈ ਕਿ ਜਿਵੇਂ ਕੋਟ ਪੈਂਟ ਦੂਜੀਆਂ ਚੀਜ਼ਾਂ ਲੈ ਲਈਆਂ, ਸਟਿੱਕਰ ਸਟੁੱਕਰ ਸਾਂਭ ਕੇ ਆਪਣੇ ਰੱਖ ਲਏ, ਮੁੜ ਕੇ ਜੇ ਕੋਈ ਮਾੜੀ ਮੋਟੀ ਪਾਰਟੀ ਜੇ ਉਹ ਅਟੈਂਡ ਕਰਕੇ ਸੱਤਾਂ ਦਿਨਾਂ ਨੂੰ ਉਹ ਜਿਹੜਾ ਸੂਟ ਆ ਉਹ ਵਾਪਸ ਕਰਨ ਚਲੇ ਗਏ।
ਹੂੰ ਹੂੰ ਆਹ
ਅੱਛਾ, ਫਿਰ ਉੱਥੇ ਬਹਿਸ ਹੁੰਦੀ ਹੈ ਉਹ ਜਿਹੜੇ ਕਾਊਂਟਰ ਤੇ ਹੁੰਦੇ ਆ, ਉਹ ਕਹਿੰਦੇ ਵੀ ਐਂ ਹੋ ਗਿਆ ਸੀ, ਇਹ ਆ ਉਹ, ਕਿਉਂਕਿ ਥੋੜਾ ਪਤਾ ਲੱਗ ਹੀ ਜਾਂਦਾ ਇਹਨਾਂ ਚੀਜ਼ਾਂ ਤੋਂ। ਪਰ ਚਲੋ ਉਹ ਫਿਰ ਲੈ ਲੈਂਦੇ ਆ ਵਾਪਸ। ਨੰਬਰ ਦੋ, ਜਦੋਂ ਅਸੀਂ ਇੱਥੇ ਆਏ ਬੜੀ ਵਾਰੀ ਦੇਖਿਆ ਇੱਥੇ ਮੈਕਡੋਨਲਡ, ਬਰਗਰ ਕਿੰਗ, ਜਿਹੜੇ ਦੂਜੇ ਐ ਚੀਜ਼ਾਂ, ਉੱਥੇ ਕੈਚਅਪ ਦੇ ਪੈਕਟ, ਸ਼ੂਗਰ ਦੇ ਪੈਕਟ, ਲੂਣ ਦੇ ਪੈਕਟ, ਹੋਰ ਨਿੱਕੀਆਂ ਨਿੱਕੀਆਂ ਚੀਜ਼ਾਂ ਬੇਸ਼ੁਮਾਰ ਪਈਆਂ ਹੁੰਦੀਆਂ। ਬਹੁਤ ਸਾਰੇ ਲੋਕ ਆਪਣੇ ਇੰਡੀਆ ਤੋਂ ਜਿਹੜੇ ਆਉਂਦੇ ਆ, ਉਹਨਾਂ ਨੇ ਇੱਕ ਕੱਪ ਚਾਹ ਲੈਣਾ ਤੇ ਮੁੜ ਕੇ ਉੱਥੋਂ ਵੀਹ ਵੀਹ ਪੈਕਟ ਦੂਜੇ ਜਿਹੜੇ ਆ ਨਾ ਉਹ ਚੁੱਕ ਕੇ ਲੈ ਆਉਣੇ।
ਓ।
ਹਾਂਜੀ। ਨੰਬਰ ਤਿੰਨ, ਜਿਹੜੀਆਂ ਪਬਲਿਕ ਪਲੇਸਿਸ ਤੇ ਅਸੀਂ ਜਾਣਾ ਹੈ, ਉੱਥੇ ਜੋ ਕੋਈ ਹੋਰਾਂ ਲੋਕਾਂ ਦੇ ਬੱਚੇ ਵੀ ਆਉਂਦੇ ਆ, ਸਾਡੇ ਪੇਰੈਂਟਸ ਨੇ ਬੱਚਿਆਂ ਨੂੰ ਐਵੇਂ ਖੁੱਲੀ ਛੁੱਟੀ ਦੇਣੀ ਆ ਜਿਵੇਂ ਉਹ ਜੰਗਲ ਚੋਂ ਘਰੋਂ ਨਾ ਕੋਈ ਜੰਗਲ 'ਚ ਛੁੱਟ ਕੇ ਆਏ। ਕੋਈ ਉਹਨਾਂ ਨੇ ਡਿਸਪਲਿਨ ਨਹੀਂ ਰੱਖਣਾ, ਚੀਜ਼ਾਂ ਸੁੱਟਣੀਆਂ, ਇਹ ਕਰਨੀਆਂ। ਸੋ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੈ। ਬਾਕੀ ਹੋਰ ਵੇਖੋ, ਜਦੋਂ ਤੁਸੀਂ ਦਿੱਲੀ ਤੋਂ ਜਹਾਜ਼ 'ਚ ਚੜ੍ਹਦੇ ਜੇ, ਹੁਣ ਮੇਰੇ ਤੋਂ ਪਹਿਲੇ ਕਾਲਰ ਕਹਿ ਰਹੇ ਸੀ ਵੀ ਥੋੜਾ ਜਿਹਾ ਸਾਨੂੰ ਸਮਝ ਲੈਣਾ ਚਾਹੀਦਾ। ਹੁਣ ਜਦੋਂ ਅਸੀਂ ਪਹਿਲਾਂ ਘੱਟ ਲੋਕ ਆਏ ਸੀ, ਹੁਣ ਫੈਮਲੀਆਂ ਆ ਗਈਆਂ, ਬੜੇ ਜਵਾਨ। ਇਹ ਸਾਡਾ ਫਰਜ਼ ਬਣਦਾ ਵੀ ਅਸੀਂ ਆਪਣੇ ਮਾਤਾ ਪਿਤਾ ਨੂੰ, ਜਿਨ੍ਹਾਂ ਨੇ ਸਫ਼ਰ ਨਹੀਂ ਕੀਤਾ ਕੋਈ, ਇਹ 'ਚ ਕੋਈ ਐਸੀ ਗਲਤੀ ਨਹੀਂ ਹੈ ਕਿਸੇ ਦੀ, ਚੀਜ਼ਾਂ ਨਹੀਂ ਦੇਖੀਆਂ ਹੁੰਦੀਆਂ, ਹਾਂ, ਉਹਨਾਂ ਨੂੰ ਥੋੜਾ ਜਿਹਾ ਦੱਸ ਦੇਣਾ ਚਾਹੀਦਾ ਵੀ ਜਦੋਂ ਤੁਸੀਂ ਵਾਸ਼ਰੂਮ ਯੂਜ਼ ਕਰਨਾ, ਆਹ ਚੀਜ਼ਾਂ ਤੁਸੀਂ ਟਾਈਡੀ ਕਰਕੇ ਆਉਣੀਆਂ, ਕਿਉਂਕਿ ਤੁਹਾਡੇ ਬਾਅਦ ਕਿਸੇ ਹੋਰ ਨੇ ਵੀ ਜਾਣਾ।
ਜੀ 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 ਬਿਲਕੁਲ, ਹੂੰ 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 ਜਾਣਾ, ਬਿਲਕੁਲ।
ਸੋ ਇਹ ਫਿਰ ਜਿਹੜੀ, ਹਾਂਜੀ, ਇਹ ਜਿਹੜੀਆਂ ਫਿਰ ਜਿਹੜੀਆਂ ਚੀਜ਼ਾਂ ਇਹ ਇਕੱਠੀਆਂ ਹੋ ਜਾਂਦੀਆਂ।
ਹੂੰ ਹੂੰ ਹੂੰ
ਜੇ ਹੁਣ ਫਰਜ਼ ਕਰੋ somebody particular has come out from the washroom, ਜਿਹੜਾ ਦੂਜਾ ਬੰਦਾ ਜਾਏਗਾ ਉਹ ਕਿਸੇ ਹੋਰ ਕੰਟਰੀ ਦਾ ਹੈ ਜਾਂ ਦੂਜਾ, ਉਹ ਫਿਰ ਬਹੁਤ ਜ਼ਿਆਦਾ ਸਾਡਾ ਜਿਹੜਾ ਇਮੇਜ ਹੈ ਮਾੜਾ ਪੈਂਦਾ।
ਹੂੰ ਹੂੰ
ਫਿਰ
ਬਿਲਕੁਲ, ਜੱਜ ਕਰੇਗਾ ਉਹ। ਹੂੰ
ਇੱਕ ਇੱਕ ਲਾਸਟ ਵਨ, ਅੱਜ ਕੱਲ ਇੰਡੀਅਨ ਪਾਪੂਲੇਸ਼ਨ ਬਹੁਤ ਜ਼ਿਆਦਾ ਦੁਨੀਆ 'ਚ ਟਰੈਵਲ ਕਰ ਰਹੀ ਹੈ ਵੀ ਠੀਕ ਹੈ, ਇਕਾਨਮੀ ਚੰਗੀ ਹੈ, ਲੋਕਾਂ ਕੋਲ ਪੈਸੇ, ਭੁਜੀਆ, ਅਚਾਰ, ਪੈਕਟ ਇਹਨਾਂ ਦੇ ਪੋਟੈਟੋ ਚਿਪਸ ਦੇ, ਪਰੌਂਠੇ, ਇਹ ਅਸੀਂ ਲੈ ਕੇ ਚੜ ਜਾਂਦੇ ਆ।
ਜੀ। ਯਾ, ਹਾਂ, ਠੀਕ ਹੈ ਜੀ ਜੀ।
ਈਵਨ ਮੈਂ ਆਪਣੇ ਲੋਕ ਵੀ ਦੇਖੇ ਆ, ਮਤਲਬ no, we should not do that. ਫਿਰ ਵੱਡੀ ਗੱਲ ਹੈ, ਜਹਾਜ਼ ਦੇ ਥੱਲੇ ਅਗਰ ਤੁਸੀਂ ਇੱਥੋਂ ਫਲਾਈਟ ਜਾਏਗੀ ਦਿੱਲੀ ਜਾਂਦਿਆਂ ਤੱਕ, ਜਦੋਂ ਤੁਸੀਂ ਡਾਇਰੈਕਟ ਫਲਾਈਟ ਨੂੰ ਛੱਡੋਗੇ ਤੇ ਉਹ ਸਾਰੇ ਜਹਾਜ਼ ਦੇ ਵਿੱਚ ਉਹ ਚੀਜ਼ਾਂ ਥੱਲੇ ਪੈਰਾਂ 'ਚ ਖਿਲਰੀਆਂ ਹੋਣਗੀਆਂ।
ਓ ਹੂੰ that's bad, that's bad.
ਸੋ ਆਈ mean, ਤਾਂ ਸਾਨੂੰ ਥੋੜਾ ਜਿਹਾ ਇਹਨਾਂ ਕੰਟਰੀਆਂ ਦੇ ਡਿਸਿਪਲਨ ਰਹਿਣਾ, ਹਾਈਜੀਨ, ਸਾਫ ਸੁਥਰੇ ਰਹਿਣਾ ਜ਼ਰੂਰੀ ਹੈ, ਕਿਉਂਕਿ ਇਹ ਹੁਣ ਸਾਡਾ ਮੁਲਕ ਹੈ, ਅਸੀਂ ਇੱਥੇ ਰਹਿਣਾ।
ਹੂੰ ਜੀ, ਹਾਂ, ਹੂੰ ਜੀ,
ਇੱਕ ਦੀ ਗਲਤੀ ਦੇ ਨਾਲ ਅਸੀਂ ਸਾਰੇ ਬਦਨਾਮ ਹੁੰਦੇ ਹਾਂ।
ਬਿਲਕੁਲ।
ਸੋ ਇਸ ਕਰਕੇ ਇਹ ਚੀਜ਼ ਹੈ ਜੀ ਜੀ
ਹੂੰ Thank you sir, thank you. ਬੜੇ ਰੀਅਲ ਐਗਜ਼ਾਮਪਲਸ ਤੁਸੀਂ ਦਿੱਤੇ ਆ। ਮੈਂ ਸੱਚੀ ਕਹਾਂ, ਮੈਨੂੰ ਇੱਥੇ ਬੈਠ ਕੇ ਹਾਸੀ ਵੀ ਆ ਰਹੀ ਸੀ, ਪਰ you know ਬੁਰਾ ਬੁਰਾ ਵੀ ਲੱਗਦਾ ਹੈ ਕਿ ਆਈ ਮੀਨ ਠੀਕ ਹੈ, ਤੁਸੀਂ ਆਪਣਾ ਜੋ ਇੱਕ ਤੁਸੀਂ ਜਿਸ ਤਰੀਕੇ ਨਾਲ ਇੱਥੇ ਰਹਿੰਦੇ ਹੋ, ਲੇਕਿਨ ਜਦੋਂ ਆਪਾਂ ਬਾਹਰ ਜਾਂਦੇ ਹਾਂ, ਸਾਨੂੰ ਥੋੜਾ ਜਿਹਾ ਸਮਝਦਾਰੀ ਨਾਲ ਤੇ ਚੱਲਣਾ ਹੀ ਪੈਂਦਾ ਹੈ।
ਅਸੀਂ ਤਾਂ ਸਾਨੂੰ ਰੋਜ਼ ਆਉਂਦੀ ਹੈ ਜੀ, ਅਸੀਂ ਰੋਜ਼ ਦੇਖਦੇ ਹਾਂ।
ਜ਼ਰੂਰੀ ਹੈ ਇੱਥੇ, ਬਹੁਤ ਜ਼ਰੂਰੀ ਹੈ।
ਬਿਲਕੁਲ, ਹਾਂਜੀ ਹਾਂਜੀ, thank.
Thank you sir, thank you ਆਪਣੇ ਵਿਚਾਰ ਸਾਡੇ ਨਾਲ ਸਾਂਝਾ ਕਰਨ ਦੇ ਲਈ।
ਕਿਉਂਕਿ ਜਦੋਂ ਨਾ ਇਹ ਗੱਲਾਂ ਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ, ਸੱਚੀਆਂ ਗੱਲਾਂ ਹੈ। ਕਿਉਂਕਿ ਜਦੋਂ ਕੋਈ ਵੀਡੀਓ ਵਾਇਰਲ ਹੁੰਦਾ ਹੈ ਜਾਂ ਕੇਸ ਕੋ ਤੁਸੀਂ ਵੇਖੋ, ਹੁਣੇ ਕੁਝ ਟਾਈਮ ਪਹਿਲਾਂ ਨਾ, ਮੇਰੇ ਖਿਆਲ ਨਾਲ ਤਿੰਨ ਚਾਰ ਮਹੀਨੇ ਪਹਿਲਾਂ ਅਸੀਂ ਵੇਖਿਆ ਕਿ ਇੱਕ ਇੰਡੀਅਨ ਹੀ ਲੇਡੀ ਯੂ ਐਸ ਦੇ ਵਿੱਚ ਹੀ ਉਹ ਇੱਕ ਮਾਰਟ ਦੇ ਵਿੱਚ ਚੋਰੀ ਕਰਦੀ ਫੜੀ ਗਈ ਸੀਗੀ। ਐਂਡ ਉਸ ਤੋਂ ਬਾਅਦ ਵੀ ਇੱਕ ਮਤਲਬ ਲਾਈਕ ਬੈਕ ਟੂ ਬੈਕ ਉਹ ਕੇਸਿਸ ਆਏ ਸੀ ਕਿ ਚੋਰੀ ਕਰਦੇ ਉਹ ਫੜੇ ਗਏ, ਬਾਹਰ ਨਿਕਲ ਰਹੇ ਸੀ ਕਿਸ ਤਰੀਕੇ ਨਾਲ ਉਸ ਸਟੋਰ ਤੋਂ, ਐਂਡ then ਉਸ ਤੋਂ ਬਾਅਦ ਉਹਨਾਂ ਨੂੰ ਫੜਿਆ ਗਿਆ, ਐਂਡ then ਉਸ ਤੋਂ ਬਾਅਦ ਸੀਸੀਟੀਵੀ ਉਹਨਾਂ ਨੂੰ ਦਿਖਾਇਆ ਗਿਆ ਕਿ ਦੇਖੋ, ਤੁਸੀਂ ਇਹ ਚੀਜ਼ਾਂ ਜਿਹੜੀਆਂ ਚੱਕ ਰਹੇ ਸੀ। ਤੇ ਉਹ ਵੀਡੀਓ ਵੀ ਕਿੰਨੀ ਵਾਇਰਲ ਹੋਈ ਸੀ, ਐਂਡ ਉਸ ਵੀਡੀਓ ਨੂੰ ਵੇਖ ਕੇ ਵੀ ਕਿੰਨੀ ਸ਼ਰਮ ਮਹਿਸੂਸ ਹੋ ਰਹੀ ਸੀ ਕਿ ਕੀ ਜ਼ਰੂਰਤ ਸੀ ਇਸ ਚੀਜ਼ ਨੂੰ ਉੱਥੇ ਕਰਨ ਦੀ। She was very well spoken, ਬਹੁਤ ਅੱਛੀ ਤਰੀਕੇ ਦਿਖਣ ਵਾਲੀ, ਵੈਲ ਪਰਸਨੈਲਿਟਡ, ਬਟ ਇਹ ਕੰਮ, ਮਤਲਬ ਤੁਹਾਡਾ ਉੱਥੇ ਕੱਪੜਾ ਲੱਤਾ ਇਹ ਸਭ ਕੰਮ ਨਹੀਂ ਹੋਣਾ, ਫਿਰ ਤੁਹਾਡਾ ਉੱਤੇ ਬਿਹੇਵੀਅਰ ਹੀ ਗਿਣਾ ਜਾਏਗਾ ਕਿ ਤੁਸੀਂ ਗੱਲ ਕਿਵੇਂ ਕਰਦੇ ਹੋ ਤੇ ਤੁਸੀਂ ਬਿਹੇਵ ਪਬਲਿਕ ਪਲੇਸ ਵਿੱਚ ਕਿਵੇਂ ਕਰਦੇ ਹੋ। That's matter. ਜਦੋਂ ਕੋਈ ਵੀਡੀਓ ਵਾਇਰਲ ਹੁੰਦਾ ਹੈ ਨਾ ਜਾਂ ਕੇਸ ਕੋਰਟ ਤੱਕ ਜਾਂਦਾ ਹੈ, ਇੰਡੀਅਨ ਕਮਿਊਨਿਟੀ ਦਾ ਨੇਮ ਮੀਡੀਆ 'ਚ ਆ ਜਾਂਦਾ ਹੈ, ਲੋਕ ਜਨਰਲਾਈਜ਼ ਕਰਦੇ ਨੇ, ਵੇਖੋ ਇੰਡੀਅਨ ਹੀ ਹੈ, ਇੰਡੀਅਨ ਹੀ ਇਹ ਕਰੇਗਾ, ਉਹ ਤੋਂ ਹੀ ਐਕਸਪੈਕਟ ਕੀਤਾ ਜਾ ਸਕਦਾ ਹੈ। ਪਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਰ ਬੰਦਾ ਹਰ ਇਨਸੀਡੈਂਟ ਨੂੰ ਪੂਰੀ ਕਮਿਊਨਿਟੀ ਨਾਲ ਜੋੜ ਕੇ ਵੇਖਣਾ ਵੀ ਇਹ ਸਹੀ ਨਹੀਂ ਹੈ। ਸੱਚ ਇਹ ਹੈ ਕਿ ਇਹ ਜਿਹੜੇ ਇਨਸੀਡੈਂਟ ਸੀ, ਜਿਹੜੇ ਅੱਜ ਆਪਾਂ ਗੱਲ ਕਰ ਰਹੇ ਸੀਗੇ, ਪਬਲਿਸਿਟੀ ਲਈ ਨਹੀਂ ਆ ਰਹੇ, ਜ਼ਿਆਦਾਤਰ ਕਵਰੇਜ ਹੋ ਰਹੀ ਹੈ ਕਿਉਂਕਿ ਇਹ ਪਬਲਿਕ ਰੂਲਸ, ਬੇਸਿਕ ਸਿਵਿਲਿਟੀ ਦਾ ਇੱਕ ਇਸ਼ੂ ਬਣ ਗਏ ਨੇ ਤੇ ਇਹ ਸਹੀ ਨਹੀਂ ਹੈ। ਅਗਰ ਅਸੀਂ ਆਪਣੇ ਬਿਹੇਵੀਅਰ ਤੇ ਧਿਆਨ ਨਹੀਂ ਰੱਖਾਂਗੇ, ਕੰਟਰੋਲ 'ਚ ਨਹੀਂ ਰਵਾਂਗੇ, ਭਾਵੇਂ ਉਹ ਆਪਣੇ ਇੰਡੀਆ 'ਚ ਹੋਵੇ, ਭਾਵੇਂ ਉਹ ਅਬਰੋਡ ਜਾ ਕੇ ਆਪਾਂ ਕਿਤੇ ਕੁਝ ਕੰਮ ਕਰ ਰਹੇ ਹਾਂ, ਤੇ ਨਾ ਸਿਰਫ ਆਪਣਾ ਨਾ ਪਰ ਪੂਰੀ ਦੇਸ਼ ਕਮਿਊਨਿਟੀ ਦੀ ਜਿਹੜੀ ਇਮੇਜ ਹੈ ਨਾ, ਉਹ ਕਿਤੇ ਨਾ ਕਿਤੇ ਹਰਟ ਤੇ ਹੁੰਦੀ ਹੈ। ਇੱਕ ਹੋਰ ਕਾਲਰ ਜੁੜੇ ਹੋਏ ਨੇ ਸਾਡੇ ਨਾਲ। ਵਾਲੀਆ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਾਕੀ ਸਭ ਨੇ ਕਾਫੀ ਕੁਝ ਡਿਟੇਲ ਦੱਸ ਦਿੱਤਾ ਹੈ।
ਜੀ, ਤੁਸੀਂ ਆਪਣਾ ਐਕਸਪੀਰੀਅੰਸ ਵੀ ਦੱਸੋ।
ਇੱਕ ਆਈਟਮ ਜਿਹੜੀ ਮਿਸ ਹੋ ਗਈ ਸਾਰਿਆਂ ਕੋਲੋਂ ਇਹ ਹੈਗੀ ਸੀ, ਇੱਕ ਆਈਟਮ ਜਿਹੜੀ ਮਿਸ ਹੋ ਗਈ ਉਹ ਸਾਰੇ ਕੋਲੋਂ ਇਹ ਹੈਗੀ ਸੀ, ਸਕੈਮਰ ਜਿੰਨੇ ਆਪਣੇ ਦੇਸੀ ਲੋਕ ਹੈਗੇ ਆ ਸਕੈਮ ਕਰਨ ਵਾਲੇ, ਫੋਨ ਕਰਦੇ ਆ, ਆਪਣਾ ਇੰਡੀਅਨ ਨਾਮ ਦੇ ਲੈਂਦੇ ਆ, ਉਹ ਮਿਲ ਜਾਂਦਾ ਡਾਇਰੈਕਟਲੀ ਤੋਂ ਪਤਾ ਚੱਲ ਜਾਂਦਾ ਕਿ ਇੰਡੀਅਨ ਹੈ।
ਅੱਛਾ ਜੀ, ਹਾਂ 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 ਜੀ, ਹਾਂਜੀ ਹਾਂਜੀ,
ਬਜ਼ੁਰਗਾਂ ਨੂੰ, ਗੋਰਿਆਂ ਨੂੰ ਵੀ ਇਵਨ ਕਈ ਦਫਾ ਕਿ ਤੁਹਾਡਾ ਇਨਕਮ ਟੈਕਸ ਇੰਨਾ ਡਿਊ ਹੈ ਪੰਜ ਸਾਲਾਂ ਦਾ, ਜੇ ਤੁਸੀਂ ਅੱਜ ਨਹੀਂ ਭਰਿਆ ਤੇ ਤੁਹਾਨੂੰ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ।
ਹਾਂ ਜੀ ਜੀ, ਹੂੰ ਹੂੰ ਜੀ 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 ਜੀ,
ਕਈ ਵਾਰੀ ਫੋਨ ਤੁਹਾਨੂੰ ਆਉਣਗੇ ਇਹੋ ਜਿਹੇ, ਔਰ ਜੇ ਈਮੇਲ ਆ ਜਾਣਗੀਆਂ, ਜ਼ਿਆਦਾਤਰ ਫੋਨ ਕਰਦੇ ਆ। ਅੱਛਾ, ਮੈਨੂੰ ਕਈ ਦਫਾ ਆਇਆ ਇਵਨ ਕੈਨੇਡਾ ਨੇ, ਗੋਰਿਆਂ ਨੇ ਕੰਪਨੀ ਕਿਸੇ ਨੇ, ਉਹਨਾਂ ਨੇ ਪੂਰੇ ਇਹਨਾਂ ਨੂੰ ਵਾਚ ਆਊਟ ਕੀਤਾ, ਦੇਖਿਆ, ਇਹਨਾਂ ਨੂੰ ਕਾਬੂ ਕੀਤਾ।
ਅੱਛਾ, ਹੂੰ ਹੂੰ ਹੂੰ
ਮੈਂ ਕਿਸੇ ਕਮਿਊਨਿਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ। ਜ਼ਿਆਦਾਤਰ ਇਸ ਇੱਕ ਕਮਿਊਨਿਟੀ ਜਿਹੜੀ ਇੱਕ ਕਮਿਊਨਿਟੀ ਹੈ ਜਿਹੜੀ ਜਿਹੜੀ ਇੰਡੀਆ ਦੀ ਜਿਹੜੀ ਹੈਗੀ ਹੈ, ਜਿਹੜੀ ਇਸ ਕੰਮ 'ਚ ਮਾਹਰ ਹੈਗੀ ਹੈ, ਗੁਜਰਾਤ ਦੀ।
ਹੂੰ ਹੂੰ ਓਕੇ, ਹੂੰ
ਇੰਨੇ ਇੰਨੇ ਐਕਸਪਰਟ ਹੈਗੇ ਜੀ, ਘਰ ਬੈਠ ਕੇ ਕਹਿੰਦੇ ਕਿਸੇ ਤਰੀਕੇ ਪੈਸੇ ਕਮਾਏ ਜਾਣ। ਮੈਨੂੰ ਕਈ ਦਫਾ ਹੁੰਦੇ ਫੋਨ, ਮੈਨੂੰ ਉਹਨਾਂ ਦਾ ਐਕਸੈਂਟ ਮੈਨੂੰ ਪਤਾ ਲੱਗ ਜਾਂਦਾ।
ਓਕੇ,
ਉਹਨੂੰ ਰੋਕ ਕੇ ਕਹਿੰਦਾ, ਮੈਂ ਕਿਹਾ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਬਾਹਰਲੇ ਮੁਲਕ 'ਚ ਆ ਕੇ ਇਹ ਕੰਮ ਕਰਦੇ ਹੋ, ਮਿਹਨਤ ਕਰਕੇ ਕਿਉਂ ਨਹੀਂ ਪੈਸਾ ਕਰ ਕਮਾਉਂਦੇ?
ਹਮ ਓਕੇ,
ਇੱਕਦਮ ਫੋਨ ਕਰ ਦਿੰਦੇ ਫਟਾਫਟ, ਹੁਣ ਪਤਾ ਲੱਗਦਾ ਕਿ ਸਾਡੀ ਪੇ ਸਮਝ ਗਿਆ।
ਸਮਝ ਗਏ ਆ।
ਮਤਲਬ ਕਿ ਮੈਂ ਤੁਹਾਨੂੰ ਦੱਸਦਾ ਕਿ ਹਰ ਚੀਜ਼ ਬਾਕੀ ਜਿਹੜੀ ਪਹਿਲੇ ਪਹਿਲੇ ਕਾਰਨ ਦੱਸੀ, ਉਹ ਬਿਲਕੁਲ ਸਹੀ ਸੀ, ਪਰ ਇਹ ਮੈਂ ਐਡ ਵੀ ਕਰਨਾ ਚਾਹੁੰਦਾ ਕਿ ਇਹਨਾਂ ਦੀ ਬੜੀ ਬਹੁਤ ਬਦਨਾਮੀ ਹੈ।
ਹਮ ਹਮ
ਹੁਣ ਕੈਨੇਡਾ ਜਿੱਥੇ ਉਹਨਾਂ ਸਟੱਡੀ ਕੀਤੀ, ਉਹਨਾਂ ਨੇ ਕਲੀਅਰ ਕੀਤਾ ਹੈ ਕਿ ਇੰਡੀਅਨ ਜਿਹੜੇ ਲੋਕ ਇਹ ਸਕੈਮਰ 'ਚ ਮਸ ਨੰਬਰ ਵਨ ਹੈਗੇ ਆ।
ਹਮ
ਪਹਿਲਾਂ ਪਾਕਿਸਤਾਨੀ ਹੁੰਦੇ ਸੀ, ਹੁਣ ਇੰਡੀਅਨ ਵੀ ਉਸੇ ਨੰਬਰ ਤੇ ਆ ਗਏ।
Oh, yeah.
ਇਹ ਚੀਜ਼ ਮਤਲਬ ਬਿਲਕੁਲ ਬੰਦ ਹੋਣੀ ਚਾਹੀਦੀ ਹੈ।
Mm.
ਆਪਣਾ ਰੈਪੂਟੇਸ਼ਨ ਸਾਡਾ ਬਾਹਰਲੇ ਮੁਲਕਾਂ 'ਚ ਇਹੋ ਜਿਹਾ ਨਹੀਂ ਹੋਣਾ ਚਾਹੀਦਾ। Thank you.
Thank you sir, thank you. ਗੱਲ ਸਹੀ ਕਹਿ ਰਹੇ ਵਾਲੀਆ ਸਰ, ਰੀਜ਼ਨ ਕਿਉਂਕਿ ਇਹ ਗੱਲਾਂ ਛੋਟੀਆਂ ਨਹੀਂ, ਗੱਲਾਂ ਬਹੁਤ ਵੱਡੀਆਂ ਡੂੰਘੀਆਂ ਗੱਲਾਂ ਹੈ। ਤਾਂ ਹੀ ਤਾਂ ਫਿਰ ਅੱਜ ਕੱਲ ਆਰਟੀਕਲਸ ਇੰਨੇ ਸਾਰੇ ਵੱਧ ਰਹੇ ਨੇ ਲਗਾਤਾਰ, ਉਹਦੇ ਵਿੱਚ ਗੱਲ ਇੱਕੋ ਕੀਤੀ ਜਾ ਰਹੀ ਹੈ, ਗਲੋਬਲ ਸਟੇਜ ਤੇ ਏਸ਼ੀਅਨਸ ਦਾ, ਇੰਡੀਅਨਸ ਦਾ ਇਹ ਬਿਹੇਵੀਅਰ ਅਨਐਕਸੈਪਟੇਬਲ ਹੈ, ਕਿਉਂਕਿ ਗੱਲ ਸਿਰਫ ਇੱਕ ਬੰਦੇ ਦੀ ਕੋਈ ਬੁਰੀ ਗੱਲ ਦੀ ਨਹੀਂ, ਉਹਦੀ ਐਕਸ਼ਨਸ ਦੀ ਨਹੀਂ, ਮਿਸਬਿਹੇਵੀਅਰ ਦੀ ਨਾਲ ਨਹੀਂ, ਪੂਰੀ ਕਮਿਊਨਿਟੀ ਤੇ ਉਸ ਦਾ ਰਿਫਲੈਕਸ਼ਨ ਜਿਹੜਾ ਨਾ ਪੈਂਦਾ। ਮੇਰੀ ਤੇ ਬਈ ਆਹੀ ਗੁਜ਼ਾਰਿਸ਼ ਹੈ ਕਿ ਜਦੋਂ ਵੀ ਅਸੀਂ ਟਰੈਵਲ ਕਰੀਏ, ਕਿਤੇ ਵੀ ਟਰੈਵਲ ਕਰੀਏ, within the country or outside the country, public spaces ਦੀ ਨਾ ਇੱਜ਼ਤ ਕਰਨੀ ਚਾਹੀਦੀ ਹੈ, ਲੋਕਲ ਰੂਲਸ ਸਮਝਣੇ ਚਾਹੀਦੇ ਆ, ਸਿਵਿਕ ਸੈਂਸ ਯਾਦ ਰੱਖਣੀ ਚਾਹੀਦੀ ਹੈ। ਔਰ ਇਹ ਉਦੋਂ ਹੀ ਆਏਗੀ ਜਦੋਂ ਘਰ ਵਿੱਚ ਇਹ ਸਾਰਿਆਂ ਨੂੰ ਸਿਖਾਇਆ ਜਾਵੇ, ਬੱਚਿਆਂ ਨੂੰ ਸ਼ੁਰੂ ਤੋਂ ਸਿਖਾਇਆ ਜਾਵੇ, ਇਹ ਉਦੋਂ ਹੀ ਆਏਗੀ। ਅੱਜ ਦੇ ਇਸ ਚਰਚਾ ਦੇ ਉੱਤੇ ਤੁਸੀਂ ਆਪਣੇ ਵਿਚਾਰ ਸਾਨੂੰ ਲਿਖ ਕੇ ਵੀ ਸ਼ੇਅਰ ਕਰ ਸਕਦੇ ਹੋ info at just broadcasting dot com ਜਾਂ geet at just broadcasting dot com ਤੇ। ਤੁਹਾਡੇ ਵੈਲਿਊਏਬਲ ਫੀਡਬੈਕ ਦਾ ਸਾਨੂੰ ਰਹੇਗਾ ਇੰਤਜ਼ਾਰ। ਤੇ ਫਿਰ ਕੱਲ ਮਿਲਦੇ ਹਾਂ ਨਵੀਂ ਚਰਚਾ ਦੇ ਨਾਲ। ਤਦ ਤੱਕ ਲਈ ਤੁਸੀਂ ਸਾਰੇ ਆਪਣਾ ਧਿਆਨ ਰੱਖੋ ਤੇ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।